ਬਰਨਾਲਾ ਦੇ ਵਿੱਚ ਕਿਸਾਨ ਯੂਨੀਅਨ ਅਤੇ ਵਪਾਰੀਆਂ ਦਰਮਿਆਨ ਵਿਵਾਦ ਅਜੇ ਵੀ ਚੱਲ ਰਿਹਾ ਹੈ ਤੇ ਵਪਾਰੀਆਂ ਵੱਲੋਂ ਅੱਜ ਰੋਸ ਦੇ ਵਿੱਚ ਬਾਜ਼ਾਰ ਬੰਦ ਰੱਖਿਆ ਗਿਆ ਤੇ ਉਧਰ ਕਿਸਾਨ ਯੂਨੀਅਨ ਵੱਲੋਂ ਵੀ ਬਰਨਾਲਾ ਦੀ ਦਾਣਾ ਮੰਡੀ ਦੇ ਵਿੱਚ ਸੰਘਰਸ਼ ਨੂੰ ਜਾਰੀ ਰੱਖਣ ਦਾ ਐਲਾਨ ਕੀਤਾ ਗਿਆ ਤੇ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਮੌਕੇ ਕਿਸਾਨ ਆਗੂਆਂ ਨੇ ਕਿਹਾ ਹੈ ਕਿ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਇਮੀਗ੍ਰੇਸ਼ਨ ਏਜੰਟ ਦੇ ਖਿਲਾਫ ਉਹਨਾਂ ਦਾ ਇਹ ਸੰਘਰਸ਼ ਜਾਰੀ ਰਹੇਗਾ। ਉਹਨਾਂ ਇਹ ਵੀ ਕਿਹਾ ਹੈ ਕਿ ਜਥੇਬੰਦੀ ਖੁਦ ਇੱਕ ਅਗਰਵਾਲ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਸੰਘਰਸ਼ ਕਰ ਰਹੀ ਹੈ, ਜਦਕਿ ਇਹ ਕੰਮ ਵਪਾਰੀ ਭਰਾਵਾਂ ਨੂੰ ਕਰਨਾ ਚਾਹੀਦਾ ਸੀ, ਲੇਕਿਨ ਉਲਟਾ ਵਪਾਰੀ ਵਰਗ ਇਸ ਸੰਘਰਸ਼ ਨੂੰ ਵਪਾਰੀਆਂ ਦੇ ਖਿਲਾਫ ਪੇਸ਼ ਕਰ ਰਹੇ ਨੇ।
ਦੇਖੋ, ਜਿਹੜਾ ਚੀਜ਼ ਨਾਲ ਇਹਨੂੰ ਜੋੜਿਆ ਜਾ ਰਿਹਾ, ਉਹ ਚੀਜ਼ ਇਹ ਹੈ ਨਹੀਂ। ਜਿਹੜਾ ਵਪਾਰ ਮੰਡਲ ਨਾਲ ਇਹ ਜੋੜਾ ਜੋੜਿਆ ਜਾ ਰਿਹਾ, ਇਹ ਬਿਲਕੁਲ ਨਜਾਇਜ਼ ਤੌਰ ਤੇ ਜੋੜ ਰਹੇ ਆ, ਕਿਉਂਕਿ ਇੱਕ ਮਹਾਜਨ ਪਰਿਵਾਰ ਆ ਜਿਹਦੇ ਲਈ ਖੜੇ ਆ।
ਜੀ ਵਰਕ ਪਰਮਿਟ ਤੇ ਭੇਜਿਆ ਸੀਗਾ ਕੰਮ ਵੀ, ਕਹਿੰਦੇ ਅਸੀਂ ਕੰਪਨੀ ਥਰੂ ਦਿੰਦੇ ਆ, ਵੀ ਕੰਪਨੀ ਕੰਮ ਦਊਗੀ ਉੱਥੇ, ਵੀ ਪੰਜ ਸਾਲਾਂ ਦਾ ਵਰਕ ਪਰਮਿਟ ਸੀਗਾ। ਸਾਢੇ ਬਾਈ ਲੱਖ ਦੀ ਗੱਲ ਹੋਈ ਸੀ ਵੀ ਤੁਹਾਨੂੰ ਕੰਮ ਅਸੀਂ ਕੰਮ ਦਵਾਵਾਂਗੇ।
ਕੰਮ ਦਿਲਾਇਆ ਨਹੀਂ ਗਿਆ?
ਨਹੀਂ ਜੀ, ਕੋਈ ਕੰਮ ਨਹੀਂ, ਕੰਪਨੀ ਹੈ ਨਹੀਂ ਸੀ ਉੱਥੇ, ਕੁਛ ਨਹੀਂ। ਧੋਖਾ ਸਾਡਾ ਧੋਖਾ ਹੋਇਆ ਜੀ, ਸਾਡੇ ਨਾਲ ਠੱਗੀ ਕੀਤੀ ਸਾਡਾ ਏਜੰਟ ਨੇ ਸਾਡੇ ਨਾਲ।
ਉੱਥੇ ਹੀ ਵਿਦੇਸ਼ ਗਏ ਨੌਜਵਾਨ ਦੇ ਮਾਤਾ-ਪਿਤਾ ਨੇ ਦੱਸਿਆ ਹੈ ਕਿ ਉਹਨਾਂ ਦੇ ਬੇਟੇ ਨੂੰ ਵਰਕ ਪਰਮਿਟ ਦੇ ਤਹਿਤ ਇੰਗਲੈਂਡ ਭੇਜਿਆ ਗਿਆ ਸੀ ਤੇ ਇਸ ਦੇ ਲਈ ਇਮੀਗ੍ਰੇਸ਼ਨ ਏਜੰਟ ਨੂੰ ਉਹਨਾਂ ਵੱਲੋਂ ਸਾਢੇ ਬਾਈ ਲੱਖ ਰੁਪਏ ਦਿੱਤੇ ਗਏ ਸੀ, ਜਦਕਿ ਵਿਦੇਸ਼ ਭੇਜੀ ਗਈ ਕੰਪਨੀ ਉੱਥੇ ਮੌਜੂਦ ਨਹੀਂ ਹੈ ਤੇ ਉਹਨਾਂ ਦੇ ਬੇਟੇ ਨੂੰ ਅਜੇ ਤੱਕ ਕੋਈ ਵੀ ਕੰਮ ਨਹੀਂ ਮਿਲ ਰਿਹਾ ਹੈ ਤੇ ਉਹ ਦਿਹਾੜੀ ਕਰਕੇ ਆਪਣਾ ਗੁਜ਼ਾਰਾ ਕਰਨ ਦੇ ਲਈ ਮਜਬੂਰ ਹੈ।
ਵਰਕ ਪਰਮਿਟ ਤੇ ਗਿਆ ਸੀਗਾ ਜੀ ਕੰਪਨੀ ਥਰੂ ਤੇ ਵਿਦ ਜੌਬ। ਨਾ ਕੋਈ ਜੌਬ, ਨਾ ਕੋਈ ਕੰਪਨੀ, ਕੁਛ ਨਹੀਂ ਮਿਲਿਆ ਜੀ।
ਹੁਣ ਕੀ ਕਰਦਾ ਉੱਥੇ ਜੀ?
ਉੱਥੇ ਵਿਹਲਾ ਹੀ ਆ ਜੀ।
ਵਿਹਲਾ ਜੀ, ਕਦੇ ਕੋਈ ਜਿਵੇਂ ਦਿਹਾੜੀਆਂ ਤੇ ਕਦੇ ਕੋਈ ਮਿਲ ਗਈ ਤੇ ਕਰ ਲਈ, ਨਹੀਂ ਤਾਂ ਨਾ।
ਤੁਸੀਂ ਕੀ ਚਾਹੁੰਦੇ ਹੋ ਹੁਣ?
ਹੁਣ ਅਸੀਂ ਤਾਂ ਚਾਹੁੰਦੇ ਹਾਂ ਸਾਡੇ ਜਿਹੜਾ ਸਾਡੇ ਨਾਲ ਫੈਸਲਾ ਕੀਤਾ ਜੀ, ਸਾਨੂੰ ਰੁਪਈਏ ਵਾਪਸ ਦੇਣ, ਮੁੰਡਾ ਅਸੀਂ ਇੱਧਰ ਬੁਲਾ ਲਾਂਗੇ।
Jagbani ਟੀਵੀ ਲਈ ਵਿਨੀਤ ਸ਼ਰਮਾ ਦੀ ਰਿਪੋਰਟ।